ਸਮਾਜ ਸੇਵੀ ਤੇ ਸਰਪੰਚ ਯੂਨੀਅਨ ਦੇ ਪ੍ਰਧਾਨ ਕਰਨ ਕੌੜਾ ਦੇ ਵੱਲੋਂ ਪਟਿਆਲਾ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਏ ਕਿ ਮੇਰੇ ਉੱਪਰ ਝੂਠੇ ਇਲਜ਼ਾਮ ਲਗਾ ਕੇ ਮੇਰੇ ਉੱਪਰ ਪਰਚੇ ਦਰਜ ਕਰਵਾਏ ਗਏ ਨੇ, ਜਿਸ ਦੇ ਵਿੱਚ ਮੇਰੇ ਸਾਥੀਆਂ ਦੇ ਨਾਮ ਜਿਹੜੇ ਹੈਗੇ ਦੱਸੇ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਪਟਿਆਲਾ ਦੇ ਵਿੱਚ ਜਦੋਂ ਮੇਰੇ ਤੋਂ ਇਹ ਪਰਚਾ ਕਰਵਾਇਆ ਗਿਆ ਤਾਂ ਇੰਦਰਪੁਰਾ ਜਿਹੜੀ ਜਗ੍ਹਾ ਹੈਗੀ, ਉੱਥੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸੀ, ਪੁਲਿਸ ਮੌਜੂਦ ਸੀ। ਜਦੋਂ ਜ਼ਮੀਨ ਦੀ ਨਿਸ਼ਾਨਦੇਹੀ ਹੋਈ ਸੀ, ਉੱਥੇ ਕੋਈ ਲੜਾਈ ਝਗੜਾ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜਾ ਰੁਪਿੰਦਰ ਸਿੰਘ ਹੈਗਾ ਗਾ, ਉਸ ਦੇ ਵੱਲੋਂ ਇਹ ਪਰਚਾ ਮੇਰੇ ਤੇ ਕਰਵਾਇਆ ਗਿਆ, ਕਿਉਂਕਿ ਰੁਪਿੰਦਰ ਸਿੰਘ ਇਸ ਦੇ ਵਿੱਚ ਉਲਟਾ ਫਸ ਰਿਹਾ, ਕਿਉਂਕਿ ਰੁਪਿੰਦਰ ਸਿੰਘ ਦੀ ਜਿਹੜੀ ਕੋਠੀ ਆ ਉਸ ਜ਼ਮੀਨ ਦੇ ਉੱਤੇ ਬਣੀ ਹੋਈ ਆ, ਪਰ ਅਸੀਂ ਇਨਸਾਨੀਅਤ ਦੇ ਨਾਤੇ ਉਹ ਕੋਠੀ ਨੂੰ ਢਾਇਆ ਨਹੀਂ, ਢਹਿ ਢੇਰੀ ਨਹੀਂ ਕੀਤਾ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਸੀ ਕਿ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਹੀ ਉਲਟਾ ਪਰਚਾ ਕਰਵਾ ਦਿੱਤਾ। ਤਾਂ ਉਹਨਾਂ ਨੇ ਬੜੇ ਗੰਭੀਰ ਜਿਹੜੇ ਆਰੋਪ ਰੁਪਿੰਦਰ ਸਿੰਘ ਦੇ ਉੱਪਰ ਲਗਾਏ ਨੇ। ਦੇਖਣਾ ਹੋਏਗਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਜਾਂ ਕਹਿ ਲਈਏ ਕਿ ਕੋਰਟ ਹੈਗੀ ਆ, ਉਹ ਇਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੀ ਹੈ, ਕਿਉਂਕਿ ਸਰਪੰਚ ਸਾਹਿਬ ਦਾ ਜੋ ਰਸੂਖ ਆ ਜਾਂ ਰੁਤਬਾ ਗਾ, ਉਹ ਕਾਫੀ ਵਧੀਆ ਗਾ ਤੇ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਇਹ ਮਾਮਲਾ ਸੁਲਝਾਇਆ ਜਾਂਦਾ।